ਤੇ ਹੁਣ ਆਪਣੇ ਨਾਲ ਹਰਜੋਤ ਸਿੰਘ ਜੀ ਜੁੜ ਚੁੱਕੇ ਨੇ, Nirmal Mann ਜੀ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਉਸ ਦੇ ਵਿੱਚ ਜਿਹੜੀ ਉਹ ਆਪਾਂ ਜਾਣਕਾਰੀਆਂ ਉਹ ਆਪਣੇ ਨਾਲ ਸਾਂਝੀਆਂ ਕਰਨਗੇ। Nirmal Mann ਜੀ, ਜੀ ਆਇਆਂ ਨੂੰ, ਸਵਾਗਤ ਹੈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਦੋਵਾਂ ਭਰਾਵਾਂ ਨੂੰ ਬਹੁਤ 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 ਸਤਿ ਸ਼੍ਰੀ ਅਕਾਲ ਰਾਜ, ਸਤਿ ਸ਼੍ਰੀ ਅਕਾਲ ਹਰਜੋਤ ਜੀ।
ਜੀ। ਸੋ ਚਲੋ ਖਬਰਾਂ ਜਿਹੜੀਆਂ ਨਾਲ ਨਾਲ ਚੱਲ ਰਹੀਆਂ ਤੇ ਇਸੇ ਦਰਮਿਆਨ ਆਪਾਂ ਨੂੰ ਪਤਾ ਵੀ ਇਕਨੋਮੀ ਨੂੰ ਲੈ ਕੇ ਵੀ ਜਿਹੜੇ ਲੋਕਾਂ ਦੇ ਮਨਾਂ ਦੇ ਵਿੱਚ ਜਿਹੜੇ ਸ਼ੰਕੇ ਆ, ਉਹ ਸਾਰੇ ਜਿਹੜੇ ਉਹ ਚੱਲ ਰਹੇ ਆ। ਸੋ Nirmal Mann ਜੀ, ਕੀ ਲੇਟੈਸਟ ਜਿਹੜਾ ਤੁਸੀਂ ਕੋਈ ਨਿਊਜ਼ ਦੇ ਪਹਿਲੋਂ ਜੇ ਕੋਈ ਫਾਈਨੈਂਸ ਦੀ ਜਾਂ ਇਕਨੋਮੀ ਦੀ ਜੇ ਤੁਸੀਂ ਸ਼ੇਅਰ ਕਰਨੀ ਚਾਹੁੰਦੇ ਆ ਵੀ ਕੀ ਲੇਟੈਸਟ ਚੱਲ ਰਿਹਾ?
ਵੈਲ ਰਾਜ, ਨਿਊਜ਼ ਦਾ ਤੇ ਇਹੀ ਹੈ ਕਿ ਆਪਣੀ ਗੱਲ ਕਰਦੇ ਕਰਦੇ ਨਿਊਜ਼ ਨਵੀਂ ਆ ਜਾਂਦੀ ਕਈ ਵਾਰ, ਤਾਂ ਅੱਜਕੱਲ੍ਹ ਜੋ ਸਿਸਟਮ ਚੱਲਦਾ ਪਿਆ। ਪਰ ਜਿਹੜਾ ਜੇ ਆਪਾਂ ਗੱਲ ਕਰੀਏ ਮਾੜੀ ਜੀ, ਤੁਸੀਂ ਵੀ ਆਲਮੋਸਟ ਬੜੀ ਡਿਟੇਲ ਚ ਕਵਰ ਕੀਤਾ ਹੈ ਕਾਫੀ ਦਿਨਾਂ ਚ ਆਪਣਾ Big Beautiful Bill for billionaires, ਤੇ ਉਹਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਖਾਸ ਕਰਕੇ ਮਿਡਲ ਕਲਾਸ ਨੂੰ ਕਾਫੀ ਇਫੈਕਟ ਪੈਣਾ, ਕਿਉਂਕਿ ਹੁਣ ਜੇ ਅਫੋਰਡੇਬਿਲਟੀ ਰਿਟਾਇਰਮੈਂਟ ਦੀ ਹੈ, ਉਹ ਰਿਟਾਇਰ ਬੰਦੇ ਨੇ ਰਿਟਾਇਰ ਜਿਹੜਾ ਹੋਣਾ, ਉਹਨੂੰ ਹੋਰ ਲੰਮਾ ਕੰਮ ਕਰਨਾ ਪੈਣਾ। ਸੋ ਉਹਦੇ ਚ ਬਾਕੀ ਕਾਸਟ ਆਫ ਲਿਵਿੰਗ ਹਾਈ ਹੈ, ਮੈਡੀਕਲ ਦੀ ਜਿਹੜੀ ਓਬਾਮਾ ਕੇਅਰ, ਉਹਦਾ ਕਿਤੇ ਨਾ ਕਿਤੇ ਉਹਦੇ ਉੱਤੇ ਇੰਪੈਕਟ ਪੈਣਾ, ਮੈਡੀਕਲ ਹਾਊਸਿੰਗ ਕ੍ਰਾਈਸਿਸ ਜਿਹੜਾ ਅਜੇ ਵੀ ਜਿਹੜੇ ਲੋਕਾਂ ਦੇ ਇੰਟਰਸਟ ਰੇਟ ਹਾਈ ਨੇ ਉਹ ਅਫੋਰਡ ਨਹੀਂ ਕਰ ਪਾ ਰਹੇ ਕਿਉਂਕਿ ਬਿਜ਼ਨੈਸਸ ਦੇ ਵਿੱਚ ਘਾਟਾ ਪੈ ਰਿਹਾ, ਪਲੱਸ ਲੇ ਆਫਸ ਬੜੇ ਹੋ ਰਹੇ ਨੇ। ਔਰ ਖਾਸ ਕਰ ਜੇ ਤੁਸੀਂ ਗੱਲ ਕਰੋ ਬੇ ਏਰੀਏ ਦੀ, ਈਵਨ ਇਸ ਹਫਤੇ ਦੇ ਵਿੱਚ ਹੀ ਤਕਰੀਬਨ ਮਾਈਕਰੋਸਾਫਟ ਨੇ ਵੀ 8000 ਲੇ ਆਫ ਕੀਤੇ ਨੇ। So things are not good overall. ਚੀਜ਼ਾਂ ਜਿਹੜੀਆਂ ਨੇ ਕਾਫੀ ਨੈਗੇਟਿਵਲੀ ਇੰਪੈਕਟ ਕੀਤੀਆਂ ਨੇ, ਔਰ ਜਦੋਂ ਸਾਨੂੰ ਕਾਲਸ ਆਉਂਦੀਆਂ ਨੇ ਹਰ ਰੋਜ਼ ਤੇ ਸਾਨੂੰ ਪਤਾ ਲੱਗਦਾ ਕਿ ਕਿਹੜੀ ਇੰਡਸਟਰੀ ਜਿਹੜੀ, ਮਤਲਬ ਇਹ ਤੇ ਗੱਲ ਹੁਣ ਕਿਸੇ ਤੋਂ ਵੀ ਛੁਪੀ ਨਹੀਂ ਹੈਗੀ ਕਿ ਟਰੱਕਿੰਗ ਇੰਡਸਟਰੀ ਹੈ ਜਾਂ ਰਿਟੇਲ ਇੰਡਸਟਰੀ ਹੈ, ਕਾਫੀ ਜ਼ਿਆਦਾ ਹੈਵੀਲੀ ਇੰਪੈਕਟ ਹੋਈ ਪਈ ਹੈ। ਸੋ ਮੈਂ ਤੇ ਇਹੀ ਕਹਿਣਾ ਹੁੰਦਾ ਕਿ ਜਿੰਨੇ ਵੀ ਸੁਣਨ ਵਾਲੇ ਨੇ ਕਿ don't let your good money go after bad, ਕਿ ਮਿਨੀਮਮ ਪੇਮੈਂਟਸ ਦੇਈ ਜਾਓਗੇ ਤੁਸੀਂ ਤਕਰੀਬਨ 21% ਤੋਂ ਇੰਟਰਸਟ ਰੇਟ ਸ਼ੁਰੂ ਹੁੰਦਾ, 24-25 ਐਵਰੇਜ ਇੰਟਰਸਟ ਰੇਟ ਹੈ। ਸੋ ਜੇ $10,000 ਵੀ ਲੈਂਦੇ ਆ, ਉਹਨੂੰ ਪੇ ਕਰਦੇ 40-50 ਸਾਲ ਲੱਗ ਜਾਂਦੇ ਆ, 10 ਦੇ ਥਾਂ $80,000 ਦੇਣਾ ਪੈਂਦਾ। ਸੋ ਬੈਟਰ ਇਹੀ ਹੈ ਕਿ ਜਿਹੜੀ ਅਵੇਲੇਬਲ ਆਪਸ਼ਨਸ ਨੇ, ਔਰ ਜਦੋਂ ਗੱਲ ਆਉਂਦੀ ਹੈ ਪੋਲੀਟੀਸ਼ੀਅਨਸ ਦੀ ਜਾਂ ਇੰਡਸਟਰੀਲਿਸਟ ਦੀ ਜਾਂ ਜਿਹੜਾ ਵੀ ਹੈਗਾ, ਜਦੋਂ ਉਹਨਾਂ ਦਾ ਕੋਈ ਪੈਕੇਜ ਲੈਣਾ ਹੁੰਦਾ, ਕੋਈ ਵੀ ਰਿਲੀਫ, ਉਹ ਸਾਰੇ ਲੈ ਲੈਂਦੇ ਨੇ। ਤੇ ਇੱਕ ਆਪਸ਼ਨ ਹੈਗੀ ਹੈ, ਇਹਦਾ ਪਤਾ ਨਹੀਂ ਕਿੰਨਾ ਚਿਰ ਰਹਿਣੀ ਹੈ, ਜਿਹੜੀ debt settlement ਦੀ ਹੈ।
ਹੂੰ ਹੂੰ
ਉਹ ਤਿੰਨ ਚਾਰ ਆਪਸ਼ਨ ਨੇ, ਚਾਹੇ debt settlement ਹੈ, ਡੈਟ ਕੰਸੋਲੀਡੇਸ਼ਨ ਹੋ ਗਿਆ, ਬੈਂਕਰਪਸੀਜ਼ ਵੀ ਹੋ ਗਈਆਂ। ਬੈਂਕਰਪਸੀਆਂ ਵੀ ਕਾਫੀ ਮੁਸ਼ਕਲ ਹੋਈਆਂ ਪਈਆਂ ਨੇ, because ਚਾਹੇ ਤੁਸੀਂ ਚੈਪਟਰ 13 ਕਰਦੇ ਹੋ, 11 ਕਰਦੇ ਹੋ, 7 ਕਰਦੇ ਹੋ, 7 ਸਾਰਾ ਕੁਝ ਲਿਕੁਇਡੇਟ ਕਰਨਾ ਪੈਂਦਾ ਔਰ ਬਾਕੀ ਦੇ ਵਿੱਚ ਡੈਟ ਰੀਸਟਰਕਚਰ ਕਰਨਾ ਪੈਂਦਾ, ਪੇਮੈਂਟਾਂ ਵੀ ਦੇਣੀਆਂ ਪੈਂਦੀਆਂ ਨੇ ਔਰ ਬੈਂਕਰਪਸੀ ਵੀ ਹੋ ਜਾਂਦੀ ਹੈ। ਸੋ ਜਿਹੜਾ ਪ੍ਰੋਗਰਾਮ ਅਸੀਂ ਕਰਦੇ ਹਾਂ, ਇਹਦੇ ਵਿੱਚ ਅਪ ਟੂ 60% ਤੁਹਾਡੇ ਜਿਹੜੇ ਪੈਸੇ ਉਹ ਮਾਫ ਹੋ ਜਾਂਦੇ ਨੇ ਔਰ ਬਾਕੀ 40 ਤੁਸੀਂ ਈਜ਼ੀ ਇੰਸਟਾਲਮੈਂਟਸ ਬਣਾ ਸਕਦੇ ਹੋ। We work in all 50 states plus Canada. ਤੇ ਇਹਦੇ ਬਾਰੇ ਕਿਸੇ ਨੇ ਵੀ ਕੋਈ ਜਾਣਕਾਰੀ ਲੈਣੀ ਹੋਏ ਤਾਂ ਨੰਬਰ ਹੈਗਾ ਜੀ ਸਾਡਾ 888 888। ਸੌਰੀ ਹਰਜੋਤ ਜੀ, ਨੇ ਕੁਝ ਕਿਹਾ?
ਜੀ ਨਹੀਂ।
ਅੱਛਾ, ਠੀਕ ਹੈ, ਸੌਰੀ।
ਹਾਂਜੀ ਜੀ, 888-888-9914।
ਸੋ ਜੀ, ਔਰ ਵੈਬਸਾਈਟ oora.org। ਇਹ ਕਿਸੇ ਨੇ ਵੀ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਲੈਣੀ ਹੋਣ, ਸਾਡਾ ਕਾਲ ਕਰ ਲਓ। Everything is 100% confidential ਤੇ ਵੀ ਆਰ, ਮੈਂ ਪਿਛਲੇ 18 ਸਾਲ ਤੋਂ ਮਾਰਕੀਟ ਦੇ ਵਿੱਚ ਹੈਗੇ ਆ ਐਂਡ ਫਰੋਮ ਡੇ 1 ਅਸੀਂ ਕਦੇ ਵੀ ਅਪਫਰੰਟ ਪੈਸਾ ਨਹੀਂ ਕਿਸੇ ਕੋਲ ਲਿਆ ਤੇ ਜ਼ਿਆਦਾ ਜਾਣਕਾਰੀ ਵਾਸਤੇ ਕਾਲ ਕਰ ਲਓ ਜੀ।
ਜੀ, ਨਿਰਮਲ ਮਾਨ ਜੀ, ਇੱਕ ਜਿਹੜੀ ਚੀਜ਼ ਕਈ ਵਾਰੀ ਹੁੰਦੀ ਨਾ, ਲੋਕ ਕ੍ਰੈਡਿਟ ਕਾਰਡ ਦਾ ਜਾਲ ਇਦਾਂ ਦਾ ਹੈ ਵੀ ਬੰਦਾ ਜਦੋਂ ਇੱਕ ਵਾਰੀ ਉਹਦੇ ਚੁੰਗਲ 'ਚ ਫਸਦਾ ਤੇ ਫਿਰ ਔਖਾ ਉਸ ਦੇ ਵਿੱਚੋਂ ਨਿਕਲ ਹੁੰਦਾ ਆ। ਆਫਰਸ ਆਉਂਦੇ ਰਹਿੰਦੇ ਆ ਵੀ ਤੁਸੀਂ ਆ ਸਾਡਾ ਅਪਲਾਈ ਕਰ ਲਓ ਤੇ ਇਹਦੇ ਨਾਲ ਦੂਜੇ ਦਾ ਜਿਹੜਾ ਉਹ ਪੇ ਕਰ ਦਿਓ, ਪਰ ਉਹ ਬੰਦਾ ਫਿਰ ਉਹ ਪਰ ਗੇੜ ਦੇ ਵਿੱਚ ਹੀ ਫਸਿਆ ਰਹਿ ਜਾਂਦਾ ਆ। ਇਦਾਂ ਦੇ ਡਿਸੀਜਨ ਵੀ ਲੋਕ ਫਿਰ ਵੀ ਜਾਂ ਅੱਧੀ ਪਚੱਧੀ ਜਾਣਕਾਰੀ ਹੋਣ ਕਰਕੇ ਫਿਰ ਵੀ ਉਹ ਜਿਹੜਾ ਉਹ ਲੈ ਲੈਂਦੇ ਆ। ਕਿਉਂ ਬਚਣਾ ਚਾਹੀਦਾ ਇਹਨਾਂ ਤੋਂ ਤੇ ਕਿੱਦਾਂ ਨੁਕਸਾਨਦੇਹ?
ਬਿਲਕੁਲ ਜੀ, ਇਹ ਜਿੱਦਾਂ ਨਾ ਮੱਛੀ ਫਸਾਉਣ ਵਾਸਤੇ ਮਾੜਾ ਜਿਹਾ ਆਟਾ ਲਾਈਦਾ ਪਹਿਲਾਂ ਕੁੰਡੀ ਦੇ ਅੱਗੇ, ਐਗਜ਼ੈਕਟਲੀ ਸੇਮ ਚੀਜ਼ ਹੀ ਹੈ, ਸੇਮ ਸਿਨੈਰੀਓ ਹੈ। ਕੋਈ ਨਾ ਕੋਈ ਜਿੱਦਾਂ ਦਾ ਲਾਲਚ ਦਓਗੇ, ਚਾਹੇ ਮਾਈਲਸ ਦਾ, ਚਾਹੇ ਕੈਸ਼ਬੈਕ ਦਾ, ਉਹ ਜਾਂ ਤੁਸੀਂ ਸਮਾਨ ਲੈਣ ਜਾਂਦੇ ਹੋ, ਉਹਦੇ ਉੱਤੇ ਆਫਰ ਦੇ ਦਿੰਦੇ ਜੀ, ਹਾਂ ਜੀ, ਤੁਸੀਂ ਅੱਜ ਆਫਰ ਲਓਗੇ ਤੇ ਤੁਹਾਨੂੰ ਕ੍ਰੈਡਿਟ ਕਾਰਡ ਅਪਲਾਈ ਕਰੋਗੇ, ਤੁਹਾਨੂੰ 20% 30% ਆਫ ਮਿਲੇਗਾ। ਔਰ ਜਿਹੜਾ ਕ੍ਰੈਡਿਟ ਦੀ ਕਾਸਟ ਹੈ 20% ਜਾਂ 30% ਤੋਂ ਕਿਤੇ ਜ਼ਿਆਦਾ ਹੁੰਦੀ ਹੈ।
ਹੂੰ ਹੂੰ ਹੂੰ
ਪਲੱਸ ਨਾ ਸਿਰਫ ਉਹ ਕਾਸਟ ਹੈ ਜਿਹੜੀ ਬਿਲਕੁਲ ਸਾਹਮਣੇ ਨਜ਼ਰ ਆਉਂਦੀ ਹੈ, ਪਲੱਸ ਇਹ ਤੇ ਬੈਕ ਐਂਡ ਜਿਹੜੀ ਕਾਸਟ ਹੁੰਦੀ, ਤੁਹਾਡੇ ਕ੍ਰੈਡਿਟ ਜਿਹੜਾ ਡਿਕਲਾਈਨ ਹੁੰਦਾ, ਤੇ ਤੁਸੀਂ $1000 ਦਾ ਕ੍ਰੈਡਿਟ ਕਾਰਡ ਲੈ ਲਿਆ ਤੇ ਉਹਦੇ $500 ਖਰਚ ਲਿਆ, ਟੈਕਨੀਕਲੀ ਤੁਹਾਡਾ ਜਿਹੜੀ ਉਹਦੀ ਸਪੈਂਡਿੰਗ ਹੈ ਉਸ ਪਾਰਟਿਕੂਲਰ ਕਾਰਡ ਦੀ, ਉਹ ਅਬਵ 50% ਹੋ ਗਈ ਤੇ ਤੁਹਾਡਾ ਕ੍ਰੈਡਿਟ ਜਿਹੜਾ ਬੜਾ ਨੈਗੇਟਿਵਲੀ ਇੰਪੈਕਟ ਕਰਦਾ ਔਰ ਤੁਸੀਂ ਕੋਈ ਵੀ ਲੋਨ ਲੈਣ ਜਾਂਦੇ ਹੋ ਤੇ ਉਹਦੇ 'ਚ ਵੀ ਇਸ਼ੂ ਹੁੰਦਾ।
50।
ਔਰ ਇੱਕ ਜਨਰਲੀ ਬੜੀ ਆਮ ਗੱਲ ਹੁੰਦੀ ਹੈ ਸਾਡੇ ਸਰੋਤਿਆਂ ਦੀ ਕਿ ਜਦੋਂ ਵੀ ਤੁਸੀਂ ਕੋਈ ਕਾਲ ਕਰਦਾ ਕਿ ਭਾਜੀ, ਸਾਡਾ ਕ੍ਰੈਡਿਟ ਖਰਾਬ ਹੋ ਜਾਊਗਾ। ਵੈਲ, ਮੈਂ ਤਾਂ ਇਹੀ ਕਹਾਂਗਾ ਕਿ ਜੇ ਤੁਹਾਡਾ ਕ੍ਰੈਡਿਟ ਹੁਣ 800 ਵੀ ਹੈਗਾ, ਪਰ ਜੇ ਹੁਣ ਪਿਛਲੇ 10 ਸਾਲ ਤੋਂ ਤੁਸੀਂ 10,000 ਲਾਉਣ 'ਚ ਹੀ ਔਖੇ ਹੋਏ ਪਏ ਹੋ ਜਾਂ 50,000 ਲਾਉਣ 'ਚ ਔਖੇ ਹੋਏ ਪਏ ਹੋ ਤੇ ਤੁਹਾਡੀ that to income ratio ਉਹ ਖਰਾਬ ਹੈ, ਤਾਂ ਟੈਕਨੀਕਲੀ ਤੁਹਾਡਾ ਕ੍ਰੈਡਿਟ ਬਹੁਤ ਵਧੀਆ ਵੀ ਹੈਗਾ, ਪਰ ਫਿਰ ਵੀ ਲੋਨ ਨਹੀਂ ਮਿਲਦਾ because ਤੁਹਾਡੀ ਜਿਹੜੀ ਇਨਕਮ ਹੈ ਉਹ ਸਫੀਸ਼ੀਐਂਟ ਨਹੀਂ ਹੈਗੀ ਕਰਜ਼ੇ ਨੂੰ ਪੇ ਆਫ ਕਰਨ ਵਾਸਤੇ, ਖਾਸ ਕਰਕੇ ਜੇ ਕ੍ਰੈਡਿਟ ਕਾਰਡ ਦਾ ਬਿੱਲ ਕੋਈ ਵੀ ਹੋਏ। ਹਾਂ, ਮੈਡੀਕਲ ਦੇ ਬਿੱਲ ਨੇ, ਤੁਸੀਂ ਉਹਨੂੰ ਇਗਨੋਰ ਕਰ ਸਕਦੇ ਹੋ। ਅੱਜ ਕੱਲ੍ਹ ਤੁਹਾਡੀ ਕਿਸੇ ਤਰ੍ਹਾਂ ਕ੍ਰੈਡਿਟ ਤੇ ਇੰਪੈਕਟ ਵੀ ਨਹੀਂ ਕਰਦੇ, ਚਾਹੇ ਤੁਸੀਂ ਮੋਰਗੇਜ ਲੈਣੀ ਹੈ, ਕੁਝ ਵੀ ਲੈਣਾ। ਪਰ ਕ੍ਰੈਡਿਟ ਕਾਰਡ ਜਿਹੜੇ ਬਿੱਲਸ ਨੇ ਜਾਂ ਕੋਈ ਗੱਡੀ ਰੀਪੋ ਹੋ ਗਈ ਹੈ ਜਾਂ ਟੋਟਲ ਹੋ ਗਈ ਹੈ ਜਾਂ ਕੋਈ ਹੋਰ ਕਿਸੇ ਨੇ ਲੀਜ਼ ਪੇਮੈਂਟ, ਕੋਈ ਵੀ ਕਲੈਕਸ਼ਨ ਆ ਗਈ ਹੈ, ਉਹ ਲੌਂਗ ਰਨ ਦੇ ਵਿੱਚ ਤੁਹਾਨੂੰ ਬਹੁਤ ਤੰਗ ਕਰਦੀ ਹੈ। ਸੋ ਇਹਦੇ ਵਿੱਚ ਬਹੁਤ ਸਾਰੇ ਟੈਕਨੀਕਲ ਇਸ਼ੂਜ਼ ਹੁੰਦੇ ਨੇ। ਆਈ ਮੀਨ, ਜਿੱਦਾਂ ਮੈਂ ਕਹਿੰਦਾ ਕਿ ਅਪ ਟੂ 60% ਮਾਫ ਹੋ ਜਾਂਦਾ, ਕਈ ਵਾਰ 100% ਵੀ ਹੋ ਜਾਂਦਾ, ਪਰ ਅਸੀਂ ਕਮਿਟ ਨਹੀਂ ਕਰ ਸਕਦੇ। ਬਟ ਐਵਰੇਜ ਆਪਾਂ ਲਾਈਏ ਤੇ ਤਕਰੀਬਨ 50% ਤੱਕ ਲੋਕਾਂ ਜਿਹੜੇ ਵੀ ਸਾਡੇ ਕਸਟਮਰ ਹੈਗੇ ਨੇ, ਕਲਾਇੰਟਸ, ਉਹਨਾਂ ਦੇ ਪੈਸੇ ਜਿਹੜੇ ਨੇ ਉਹ ਮਾਫ ਹੋ ਜਾਂਦੇ।
ਜੀ ਬਿਲਕੁਲ, ਸੋ ਕਾਲ ਕਰ ਲਿਓ oora debt relief ਵਾਲੇ ਨਿਰਮਲ ਸਿੰਘ ਮਾਨ, ਉਹਨਾਂ ਦੀ ਟੀਮ ਨੂੰ 888-888-9914 ਦੇ ਉੱਤੇ।